ਹਾਂਜੀ, ਆਪਣਾ ਨਾਮ ਦੱਸੋ, ਕੀ ਪ੍ਰੋਗਰਾਮ?
ਹਾਂਜੀ, ਮੇਰਾ ਨਾਮ ਆਪਣਾ ਰਜਿੰਦਰ ਕੁਮਾਰ, ਮੈਂ District Coordinator, Indian Red Cross Society, Punjab Branch, Chandigarh ਵੱਲੋਂ ਬੋਲ ਰਿਹਾ। ਸੋ ਅੱਜ ਆਪਾਂ ਇੱਥੇ ਮਕਬੂਲਪੁਰੇ ਭਾਈ ਜੀਵਨ ਸਿੰਘ ਸੰਗਤ ਸਿੰਘ ਗੁਰਦੁਆਰੇ ਦੇ ਵਿੱਚ ਇੱਕ ਕੈਂਪ ਲਗਾਇਆ ਹੈ, ਇੱਕ health checkup and T B screening the camp, ਜਿਸ ਵਿੱਚ ਆਪਾਂ ਛਾਤੀ ਦੇ ਰੋਗਾਂ ਦੇ ਬਾਰੇ ਤੇ ਜਨਰਲ ਜਾਂਚ ਦੇ ਲਈ ਕਰ ਰਹੇ ਹਾਂ। ਉਸ ਤੋਂ ਇਲਾਵਾ ਆਪਾਂ ਇੱਥੇ ਫ੍ਰੀ ਦਵਾਈਆਂ, free test, X-ray free, ਛਾਤੀ ਦੇ ਫ੍ਰੀ ਐਕਸ-ਰੇ ਹੋ ਰਹੇ ਨੇ। ਚੈਸਟ ਸਪੈਸ਼ਲਿਸਟ ਲਈ ਡਾਕਟਰ ਡੀਟੀਸੀ ਤੋਂ ਆਏ ਨੇ। ਉਸ ਤੋਂ ਇਲਾਵਾ ਅੱਖਾਂ ਦੇ ਇੱਥੇ ਚੈੱਕਅਪ ਹੋ ਰਿਹਾ ਔਰ ਆਪਣਾ ਫ੍ਰੀ ਦਵਾਈਆਂ ਦੀਆਂ ਜਾ ਰਹੀਆਂ। ਇਹਦੇ 'ਚ ਆਪਣਾ ਸਾਰੇ ਏਰੀਏ ਦੇ ਵਿੱਚ ਜ- ਆਪਾਂ ਪਹਿਲਾਂ ਚਾਰ ਪੰਜ ਦਿਨ ਅਨਾਉਂਸਮੈਂਟ ਕਰਾਈ ਹੈ। ਵੱਧ ਤੋਂ ਵੱਧ ਇੱਥੇ ਲੋਕ ਇਹਦਾ ਇਹ ਫਾਇਦਾ ਉਠਾਉਣ ਇਸ ਕੈਂਪ ਦਾ, ਤੇ ਉਹਦੇ ਲਈ ਆਪਾਂ ਫ੍ਰੀ ਹੈਲਥ ਚੈੱਕਅਪ ਕੈਂਪ ਦਾ ਜਿਹੜਾ ਉਹ ਆਰਗੇਨਾਈਜ਼ ਕੀਤਾ ਗਿਆ ਇੰਡੀਅਨ ਰੈੱਡ ਕਰਾਸ ਸੁਸਾਇਟੀ ਪ੍ਰਾਂਤ ਬ੍ਰਾਂਚ ਚੰਡੀਗੜ੍ਹ ਵੱਲੋਂ। ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਹਰ ਤਿੰਨ ਮਹੀਨੇ ਬਾਅਦ ਕਿਸੇ ਨਾ ਕਿਸੇ ਸਲਮ ਏਰੀਏ ਦੇ ਵਿੱਚ ਆਪਾਂ ਇਹ ਕੈਂਪ ਲਗਾਉਂਦੇ ਆ ਔਰ ਇਹ ਪਿਛਲੇ ਕਈਆਂ ਸਾਲਾਂ ਤੋਂ ਇਹ ਕੈਂਪ ਲੱਗ ਰਿਹਾ। ਹਰ ਤਿੰਨ ਮਹੀਨੇ ਬਾਅਦ ਆਪਾਂ ਸਲਮ ਏਰੀਆ ਕੋਈ ਸਿਲੈਕਟ ਕਰਕੇ ਉੱਥੇ ਕੈਂਪ ਲਗਾਉਂਦੇ ਆ, ਜਿਹਦੇ 'ਚ ਆਪਾਂ ਛਾਤੀ ਦੇ ਰੋਗ ਤੋਂ ਇਲਾਵਾ free health checkup camp, free sugar, B P ਔਰ ਫ੍ਰੀ ਐਕਸ-ਰੇ ਦੇ ਨਾਲ ਆਪਾਂ ਨੂੰ ਲੋਕਾਂ ਨੂੰ ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਹੋਏ, ਕਿਉਂਕਿ ਆਪਾਂ ਟੀਬੀ ਦੀ ਨੂੰ ਆਪਾਂ ਦੋ ਹਜ਼ਾਰ ਪੱਚੀ ਚ ਮੁਕਤ ਕਰਨਾ, ਟੀਬੀ ਮੁਕਤ ਭਾਰਤ ਬਣਾਉਣਾ। ਇਸ ਕਰਕੇ ਆਪਾਂ ਉਸ ਟੀਚੇ ਨੂੰ ਸਾਹਮਣੇ ਲਿਆ ਕੇ ਆਪਾਂ ਹਰ ਜਗ੍ਹਾ ਤੇ ਹਰ ਤਿੰਨ ਮਹੀਨੇ ਬਾਅਦ ਵੱਧ ਤੋਂ ਵੱਧ ਲੋਕਾਂ ਨੂੰ ਟੀਬੀ ਦੇ ਪ੍ਰਤੀ ਜਾਗਰੂਕ ਕਰਨੇ ਆ।